ਕਿਸਾਨ ਭਰਾਵੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ, ਕਿਸਾਨ ਵੀਰਾਂ ਦਾ ਅਕਸਰ ਹੀ ਸਵਾਲ ਹੁੰਦਾ ਹੈ ਕਿ ਸਾਡੀ ਫਸਲ ਪਹਿਲਾਂ ਬਹੁਤ ਵਧੀਆ ਸੀ, ਬਹੁਤ ਹਰੀ ਭਰੀ ਸੀ, ਬਹੁਤ ਸ਼ਾਨਦਾਰ ਸੀਗੀ, ਪਰ ਜਦੋਂ ਪੱਕਣ ਦੇ ਨੇੜੇ ਆਉਂਦੀ ਹੈ ਤਾਂ ਹੌਲੀ ਪੈ ਜਾਂਦੀ ਹੈ। ਬੂਟੇ ਇੱਕਦਮ ਲਾਈਨਾਂ ਵਿੱਚ ਸੁੱਕਣੇ ਸ਼ੁਰੂ ਹੋ ਜਾਂਦੇ, ਜਲਦੀ ਮਚਿਓਰ ਹੋ ਜਾਂਦੀ, ਉੱਪਰੋਂ ਨੋਕਾਂ ਵੀ ਸੁੱਕ ਜਾਂਦੀਆਂ ਨੇ ਅਤੇ ਝਾੜ ਵੀ ਘਟਦਾ। ਇਸ ਦੇ ਇੱਕ ਦੋ ਕਾਰਨਾਂ 'ਤੇ ਆਪਾਂ ਅੱਜ ਗੱਲਬਾਤ ਕਰਾਂਗੇ, ਕਿਉਂਕਿ ਇਹਦਾ ਹੁਣ ਸਹੀ ਸਮਾਂ ਹੈ ਇਹਦਾ ਇਲਾਜ ਕਰਨ ਦਾ, ਅਤੇ ਸੋ ਇਹ ਤਾਂ ਕਿ ਅਗਲੀ ਵਾਰ ਨਾ ਪਰੇਸ਼ਾਨੀ ਆਵੇ। ਇਹ ਹੁਣ ਬਿਲਕੁਲ ਸਹੀ ਸਮਾਂ ਹੈ। ਝੋਨੇ ਦੀ ਫਸਲ ਬੈਠਣ ਦਾ ਕਾਰਨ ਜੋ ਹੈ, ਉਹਦੇ 'ਚ ਮੁੱਖ ਤੌਰ 'ਤੇ ਤਾਂ ਕਾਰਨ ਇਹ ਹੋ ਸਕਦਾ ਵੀ ਤੁਹਾਡਾ ਜਿਹੜਾ ਪਾਣੀ ਹੈ ਉਹ ਹੋ ਸਕਦਾ ਖਰਾਬ ਹੋਵੇ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਏਰੀਏ ਦੇ ਵਿੱਚ ਜਿਹੜਾ ਜ਼ਮੀਨ ਹੇਠਲਾ ਪਾਣੀ ਹੈ ਉਹ ਇੱਕ ਨੰਬਰ ਨਹੀਂ ਹੈ। ਇਸ ਕਰਕੇ ਆਪਦਾ ਪਾਣੀ ਨੂੰ ਚੈੱਕ ਜ਼ਰੂਰ ਕਰਾਓ। ਜੇਕਰ ਪਾਣੀ ਦੇ ਵਿੱਚ ਸਾਲਟ ਜ਼ਿਆਦਾ ਆਉਂਦੇ ਨੇ, ਕਿਉਂਕਿ ਆਪਾਂ ਝੋਨੇ ਦੀ ਫਸਲ ਨੂੰ ਪਾਣੀ ਜ਼ਿਆਦਾ ਚਾਹੀਦਾ ਹੁੰਦਾ ਅਤੇ ਉਹਨੂੰ ਵਾਰ-ਵਾਰ ਪਾਣੀ ਲੱਗਣ ਨਾਲ ਜਿਹੜਾ ਜ਼ਮੀਨ ਦੇ ਵਿੱਚ ਸਾਲਟ ਜਿਹੜੇ ਆ ਉਹ ਜ਼ਿਆਦਾ ਜਮ੍ਹਾਂ ਹੋ ਜਾਂਦੇ ਨੇ, ਜਿਸ ਕਾਰਨ ਮਤਲਬ ਚਾਹੁੰਦੇ ਉਹ ਉਹਦੇ ਉੱਪਰ ਜਿਹੜਾ ਉਹ ਪੂਰੇ ਨਿਊਟ੍ਰੀਸ਼ਨ ਜਿਹੜੇ ਪੂਰੇ ਨਹੀਂ ਜਾਂਦੇ ਅਤੇ ਝੋਨੇ ਦੀ ਫਸਲ ਦੇ ਉੱਪਰ ਉਹ ਇਫੈਕਟ ਪੈਂਦਾ। ਅਤੇ ਆਪਾਂ ਯੂਰੀਆ ਪਾ ਕੇ ਉਸਨੂੰ ਹਰਾ ਭਰਿਆ ਤਾਂ ਜ਼ਰੂਰ ਰੱਖਦੇ ਹਾਂ, ਪਰ ਸਾਲਟਾਂ ਕਰਕੇ ਉਸਨੂੰ ਪ੍ਰੋਪਰ ਨਿਊਟਰੇਟ ਅਪਗ੍ਰੇਡ ਨਹੀਂ ਹੁੰਦੇ ਅਤੇ ਇਸ ਕਰਕੇ ਉਹ ਫਸਲ ਅਖੀਰ 'ਤੇ ਆ ਕੇ ਹੌਲੀ ਪੈ ਜਾਂਦੀ ਹੈ। ਪਾਣੀ ਦੀ ਤੁਸੀਂ ਰਿਪੋਰਟ ਜਦੋਂ ਕਰਾਓਗੇ, ਜੇ ਉਹਦੇ 'ਚ ਕਾਲਾ ਸ਼ੋਰਾ ਆਵੇ ਤਾਂ ਜਿਹੜੀ ਉਹ ਲੈਬ ਨੇ ਤੁਹਾਨੂੰ ਉਹਦੀ ਡੋਜ਼ ਦੱਸੀ ਹੋਈ ਹੈ, ਉਸ ਡੋਜ਼ ਅਨੁਸਾਰ ਤੁਸੀਂ ਉਹਦੇ ਵਿੱਚ ਜਿਪਸਮ ਪਾ ਸਕਦੇ ਹੋ। ਅਤੇ ਜੇ ਉਹਦੇ ਵਿੱਚ ਚਿੱਟਾ ਸ਼ੋਰਾ ਆਉਂਦਾ ਤਾਂ ਲੈਬ ਅਨੁਸਾਰ ਦੱਸੀ ਹੋਈ ਰੂੜੀ ਦੀ ਖਾਦ ਜਾਂ ਹਰੀ ਖਾਦ ਕੀਤੀ ਜਾ ਸਕਦੀ ਹੈ, ਜਾਂ ਉਸ ਤੋਂ ਇਲਾਵਾ ਤੁਸੀਂ ਮੁਰਗੀਆਂ ਦੀ ਖਾਦ ਵੀ ਪਾ ਸਕਦੇ ਹੋ। ਅਤੇ ਸਭ ਤੋਂ ਵਧੀਆ ਜਿਹੜਾ ਜੇ ਉਹ ਆਪਾਂ ਨਹੀਂ ਪਾਉਣੀ ਤਾਂ ਆਪਣੇ ਕੋਲ ਝੋਨੇ ਦੀ ਪਰਾਲੀ ਅਤੇ ਕਣਕ ਦਾ ਨਾੜ, ਉਹਨੂੰ ਜਿੰਨਾ ਹੋ ਸਕੇ ਉਨਾ ਤੁਸੀਂ ਵਿੱਚ ਵਾਹੁਣ ਦੀ ਕੋਸ਼ਿਸ਼ ਕਰੋ। ਜੇ ਉਹ ਪਿਛਲੀ ਲਿੱਦ ਜਿਹੜੀ ਹੈ ਕਣਕ ਦਾ ਝੋਨੇ ਦੀ ਪਰਾਲੀ ਦੀ, ਉਹਨੂੰ ਅੱਗ ਲਾ ਕੇ ਅਤੇ ਝੋਨੇ ਦੇ ਕਰਚੇ ਵਿੱਚ ਵਾਹ ਲਓ। ਇਹਦੇ ਨਾਲ ਹੀ ਆਪਣਾ ਜਿਹੜਾ ਨਾ ਔਰਗੈਨਿਕ ਮੈਟਰ ਦੇ ਵਿੱਚ ਵਾਧਾ ਹੋਊਗਾ, ਆਪਣਾ ਜਿਹੜਾ ਜੈਵਿਕ ਕਾਰਬਨ ਉਹ ਵਧੇਗਾ ਅਤੇ ਉਹਦੇ ਨਾਲ ਆਪਣੀ ਫਸਲ ਜਿਹੜੀ ਉਹ ਉਹ ਝਾੜ ਵੀ ਜ਼ਿਆਦਾ ਦੇਵੇਗੀ ਅਤੇ ਆਪਣੀ ਜ਼ਮੀਨ ਦੀ ਬਣਤਰ ਵੀ ਵਧੀਆ ਰਹੇਗੀ।
ਅਤੇ ਜੇ ਤੁਸੀਂ ਇਹ ਕੰਮ ਤੋਂ ਇਲਾਵਾ ਜਿਹੜਾ ਹੁਣ ਸਹੀ ਸਮਾਂ, ਆਪਾਂ ਜਿਹਦੇ ਬਾਰੇ ਗੱਲ ਕੀਤੀ ਸੀ, ਹੁਣ ਸਹੀ ਸਮਾਂ ਹੈ ਇਲਾਜ ਕਰਨ ਦਾ, ਉਹ ਹੈਗਾ ਜੀ ਸਮਰ ਪਲੋਇੰਗ, ਜ਼ਮੀਨ ਨੂੰ ਸੁੱਕਾ ਵਾਹੁਣਾ ਅਤੇ ਡੂੰਘਾ ਵਾਹੁਣਾ। ਤੁਸੀਂ ਗਰਮੀ ਰੁੱਤ ਦੀ ਵਾਹੀ ਕਰੋ, ਜਦੋਂ ਤੁਸੀਂ ਹਾੜੀ ਵੱਢ ਲਈ ਹੈ, ਉਸ ਤੋਂ ਬਾਅਦ ਕਣਕ ਵੱਢਣ ਤੋਂ ਬਾਅਦ ਤੁਸੀਂ ਤੂੜੀ ਬਣਾ ਲਈ, ਉਸ ਤੋਂ ਬਾਅਦ ਤੁਸੀਂ ਜ਼ਮੀਨ ਨੂੰ ਕਲਟੀਵੇਟਰਾਂ ਦੇ ਨਾਲ ਸੁੱਕਾ ਵਾਹੋ ਅਤੇ ਡੂੰਘਾ ਵਾਹੋ। ਉਹਨੂੰ ਹਫ਼ਤੇ ਦੇ ਵਿੱਚ, ਹਫ਼ਤੇ ਬਾਅਦ ਫਿਰ ਉਹਨੂੰ ਇੱਕ ਵਾਰ ਵਾਹ ਦਿਓ ਅਤੇ ਦੂਜੇ ਹਫ਼ਤੇ ਫਿਰ ਇੱਕ ਵਾਰ ਵਾਹ ਦਿਓ, ਕਿਉਂਕਿ ਇਸ ਦੇ ਫਾਇਦੇ ਬਹੁਤ ਜ਼ਿਆਦਾ ਨੇ। ਇਹ ਇਨ ਫਾਇਦੇ ਇਹਦੇ ਇਸ ਤਰ੍ਹਾਂ ਵੀ ਜੇ ਆਪਾਂ ਕਣਕ ਅਤੇ ਝੋਨੇ ਦੇ ਫਸਲੀ ਚੱਕਰ 'ਚ ਆਉਣ ਕਰਕੇ ਜਦੋਂ ਆਪਾਂ ਕੱਦੂ ਕਰਨੇ ਆ, ਅਤੇ ਕੱਦੂ ਕਰਨ ਨਾਲ ਆਪਣੇ ਜਿਹੜੀ ਥੱਲੇ ਆ ਇੱਕ ਸਖਤ ਲੇਅਰ ਬਣ ਜਾਂਦੀ ਹੈ। ਕੱਦੂ ਆਪਾਂ ਇਸ ਕਰਕੇ ਕਰਨੇ ਕਿ ਪਾਣੀ ਨਾ ਜੀਰੇ ਜ਼ਮੀਨ। ਉਹ ਸਖਤ ਲੇਅਰ ਨੂੰ ਵੀ ਇਹ ਜਦੋਂ ਤੁਸੀਂ ਡੂੰਘਾ ਵਾਹੋਗੇ, ਸਖਤ ਲੇਅਰ ਨੂੰ ਤੋੜੇਗਾ। ਸਖਤ ਲੇਅਰ ਟੁੱਟੇਗੀ ਤਾਂ ਜ਼ਮੀਨ ਦੇ ਵਿੱਚ ਜਿਹੜਾ ਜੜ੍ਹਾਂ ਦਾ ਵਿਕਾਸ ਵਧੀਆ ਹੋਵੇਗਾ। ਜੜ੍ਹਾਂ ਦੇ ਵਿਕਾਸ, ਤੁਹਾਨੂੰ ਪਤਾ ਜਦੋਂ ਜੜ੍ਹਾਂ ਦਾ ਵਿਕਾਸ ਹੋਏਗਾ ਤਾਂ ਫਸਲ ਵਧੀਆ ਹੋਏਗੀ। ਜਦੋਂ ਆਪਾਂ ਹਫ਼ਤੇ ਹਫ਼ਤੇ 'ਤੇ ਇਹਦੀ ਵਾਹੀ ਕਰਾਂਗੇ, ਉਹਦੇ ਨਾਲ ਆਪਣੀ ਜ਼ਮੀਨ ਦੇ ਵਿੱਚ ਜਿਹੜੀਆਂ ਉੱਲੀਆਂ ਪਈਆਂ ਨੇ ਉਹ ਨਾ ਨਸ਼ਟ ਹੋ ਜਾਣਗੀਆਂ। ਜ਼ਮੀਨ ਆਪਣੀ ਡੂੰਘੀ ਵਾਹੁਣ ਨਾਲ ਹਵਾਦਾਰ ਹੋਏਗੀ। ਜਦੋਂ ਜ਼ਮੀਨ ਹਵਾਦਾਰ ਹੋਏਗੀ, ਜ਼ਮੀਨ ਦੇ ਵਿੱਚ ਹਵਾ ਜਾਏਗੀ। ਜਿਹੜੀ ਆਪਾਂ ਪਰਾਲੀ ਜਾਂ ਨਾੜ ਵਿੱਚ ਵਾਹਿਆ ਜਾਂ ਰੂੜੀ ਪਾਈ ਏ ਅਤੇ ਜਾਂ ਪਿਛਲੇ ਸਾਲ ਆਪਾਂ ਹਰੀ ਖਾਦ ਕੀਤੀ ਸੀ, ਉਹ ਜਿਹੜੇ ਉਹ ਵਧੀਆ ਤਰੀਕੇ ਨਾਲ ਡੀਕੰਪੋਜ਼ ਹੋ ਜਾਏਗੀ ਅਤੇ ਜ਼ਮੀਨ ਜਿਹੜੀ ਹੈ ਪੋਲੀ ਹੋਵੇਗੀ। ਉਸ ਤੋਂ ਬਾਅਦ ਜਿਹੜੇ ਆਪਾਂ ਆਪਾਂ ਆਪਣੇ ਕੀਟਨਾਸ਼ਕਾਂ ਦੇ ਜਿਹੜੇ ਆ ਉਹਨਾਂ ਦੇ ਪਿਊਪੇ ਪਏ ਨੇ ਜਾਂ ਉਹਨਾਂ ਦੇ ਆਂਡੇ ਪਏ ਨੇ, ਜਿਹੜੇ ਆਪਣੀ ਅਗਲੀ ਫਸਲ ਵਾਸਤੇ ਹਾਨੀਕਾਰਕ ਨੇ, ਜਦੋਂ ਗਰਮੀ ਦੀ ਤੇਜ਼ ਧੁੱਪ ਦੇ ਵਿੱਚ ਉਹ ਆਉਣਗੇ ਤਾਂ ਉਹ ਉਹਨਾਂ ਦਾ ਵੀ ਖਾਤਮਾ ਹੋਏਗਾ। ਅਤੇ ਜਿਹੜੇ ਆਪਾਂ ਪਿਛਲੀ ਫਸਲ 'ਤੇ ਵਰਤੇ ਸੀਗੇ, ਜਿਵੇਂ ਉੱਲੀ ਨਾਸ਼ਕ ਵਰਤੇ ਸੀ ਜਾਂ ਆਪਾਂ ਵੀਡੀਸਾਈਡ ਪਾਇਆ ਸੀਗਾ, ਨਦੀ ਨਾਸ਼ਕ, ਜਾਂ ਆਪਾਂ ਹੋਰ ਜਿਹੜੇ ਕੀਟਨਾਸ਼ਕ ਵਰਤੇ ਸੀ, ਉਹਨਾਂ ਦੇ ਜਿਹੜੇ ਰੈਜ਼ੀਡਿਊ ਏ ਉਹ ਜ਼ਮੀਨ ਦੇ ਵਿੱਚ ਜਿਹੜੇ ਪਏ ਹੁੰਦੇ ਨੇ, ਜਦੋਂ ਉਹਨੂੰ ਤੇਜ਼ ਰੌਸ਼ਨੀ ਪਏਗੀ ਤਾਂ ਉਹ ਰੈਜ਼ੀਡਿਊ ਵੀ ਖਤਮ ਹੋ ਜਾਣਗੇ। ਅਤੇ ਇਹ ਧੁੱਪ ਜਿਹੜੇ ਧੁੱਪ ਜਦੋਂ ਆਪਣੀ ਜ਼ਮੀਨ ਨੂੰ ਪੂਰੀ ਧੁੱਪ ਲੱਗੇਗੀ, ਕਿਉਂਕਿ ਮਈ ਦੇ ਵਿੱਚ ਪੂਰਾ ਤਾਪਮਾਨ ਵੱਧ ਜਾਂਦਾ, ਅਤੇ ਉਹ ਧੁੱਪ ਨਾਲ ਕੀ ਹੋਏਗਾ ਕਿ ਆਪਣੀ ਜ਼ਮੀਨ ਦੀ ਜਿਹੜੀ ਹੈ ਉਹ ਬਣਤਰ ਵਧੀਆ ਬਣੇਗੀ, ਜ਼ਮੀਨ ਨੂੰ ਰੈਸਟ ਮਿਲੇਗੀ ਅਤੇ ਜ਼ਮੀਨ ਅਗਲੀ ਫਸਲ ਵਾਸਤੇ ਵਧੀਆ ਕੰਮ ਕਰ ਸਕੇਗੀ। ਇਸ ਕਰਕੇ ਤੁਸੀਂ ਹਫ਼ਤੇ ਹਫ਼ਤੇ ਦੇ ਘੱਟੋ ਘੱਟ ਦੋ ਤੋਂ ਤਿੰਨ ਵਾਰ ਜ਼ਰੂਰ ਇਹਨੂੰ ਵਾਹੁਣਾ। ਅਤੇ ਇੱਕ ਇਹਦੇ ਨਾਲ ਹੋਰ ਬਹੁਤ ਵੱਡਾ ਫਾਇਦਾ ਹੁੰਦਾ, ਜਿਵੇਂ ਆਪਣੇ ਕੁਛ ਏਰੀਏ ਵਿੱਚ ਮੁਰਕ ਅਤੇ ਆਪਣਾ ਜਿਹਨੂੰ ਡੀਲਾ, ਮੋਥਾ ਇਹਨਾਂ ਦੇ ਜਿਹੜੀਆਂ ਗੰਢੀਆਂ ਹੁੰਦੀਆਂ, ਇਹ ਵੀ ਜਦੋਂ ਤੁਸੀਂ ਬੀਜ ਤਾਂ ਇਹਨਾਂ ਦੇ ਬਹੁਤ ਸਖਤ ਹੁੰਦੇ ਆ ਜਿਹੜੇ ਹੋਰ ਨਦੀਨਨਾਸ਼ਕ ਨੇ, ਪਰ ਜਿਹੜੇ ਮੁਰਕ ਅਤੇ ਇਹਨਾਂ ਦੀਆਂ ਗੰਢੀਆਂ ਹੁੰਦੀਆਂ ਨੇ ਮੋਥੇ ਦੀਆਂ, ਡੀਲੇ ਦੀਆਂ, ਇਹ ਧੁੱਪ ਦੇ ਸੰਪਰਕ 'ਚ ਆ ਕੇ ਸੁੱਕ ਜਾਂਦੀਆਂ, ਦੁਬਾਰਾ ਹਰੀਆਂ ਨਹੀਂ ਹੁੰਦੀਆਂ। ਇਹ ਵੀ ਮੇਰਾ ਆਪਣਾ ਤਜਰਬਾ ਹੈ। ਸੁੱਕੀ ਜ਼ਮੀਨ ਵਾਹੁਣ ਨਾਲ ਤੁਹਾਡੇ ਮੁਰਕ, ਡੀਲਾ ਮੋਥਾ, ਇਹਦੀ ਪ੍ਰੋਬਲਮ ਵੀ ਖਤਮ ਹੋ ਜਾਏਗੀ, ਇਹ ਬਿਲਕੁਲ ਹੀ ਖਤਮ ਹੋ ਜਾਣਗੇ। ਅਤੇ ਇਸ ਕਰਕੇ ਸਾਰੇ ਵੀਰਾਂ ਨੂੰ ਇਹ ਅਪੀਲ ਵੀ ਹੈ ਵੀ ਜ਼ਮੀਨ ਨੂੰ ਜ਼ਰੂਰ ਸੁੱਕਾ ਵਾਹੋ। ਇੱਕ ਤਾਂ ਪਾਣੀ ਦੀ ਬਚਤ ਹੁੰਦੀ ਹੈ, ਦੂਜਾ ਤੁਹਾਡੀ ਜ਼ਮੀਨ ਦੀ ਬਣਤਰ ਵਧੀਆ ਬਣਦੀ ਹੈ, ਤੀਜਾ ਆਹ ਜਿਹੜੀਆਂ ਜਿਹੜੀਆਂ ਆਪਾਂ ਘਾਹ ਬਿਮਾਰੀਆਂ ਜਾਂ ਘਾਹ ਫੂਸ ਜਾਂ ਉੱਲੀਆਂ 'ਤੇ ਗੱਲ ਕੀਤੀ, ਇਹ ਖਤਮ ਹੁੰਦੀਆਂ ਨੇ। ਅਤੇ ਬਾਕੀ ਨਾੜ ਨੂੰ ਅੱਗ ਨਾ ਲਾਓ, ਕਣਕ ਦਾ ਨਾੜ ਵਿੱਚ ਵਾਹੋ। ਤੂੜੀ ਬਣਾਉਣ ਤੋਂ ਬਾਅਦ ਕਣਕ ਦੇ ਨਾੜ ਤੁਸੀਂ ਜੇ ਵਿੱਚ ਵਾਹੁੰਦੇ ਜੇ ਤਾਂ ਪਾਣੀ ਲਾਉਣ ਦੀ ਕੋਈ ਲੋੜ ਨਹੀਂ ਗੀ, ਉਹ ਸਾਰਾ ਗਲ ਸੜ ਜਾਏ ਜਾਂਦਾ, ਉਹ ਆਪਣੀ ਅਗਲੀ ਫਸਲ ਨੂੰ ਫਾਇਦਾ ਹੀ ਦਿੰਦਾ। ਪਰਾਲੀ ਨੂੰ ਵੀ ਵੱਧ ਤੋਂ ਵੱਧ ਵਿੱਚ ਦਬਾਇਆ ਜਾਵੇ ਜ਼ਮੀਨ ਦੇ, ਜਿਹਦੇ ਨਾਲ ਤੁਹਾਡੀ ਜ਼ਮੀਨ ਵਧੀਆ ਹੋਊਗੀ, ਫਸਲ ਵੀ ਵਧੀਆ ਹੋਏਗੀ। ਇਹ ਥੋੜ੍ਹੀਆਂ ਜਿਹੇ ਸੀਗੀਆਂ ਗੱਲਾਂ ਬਾਤਾਂ ਜਿਹੜੀਆਂ ਆਪਾਂ ਕੀਤੀਆਂ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਆ ਜੇ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਲਾਈਕ ਕਰੋ ਜੀ। ਧੰਨਵਾਦ ਜੀ।